ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਕਹਿੰਦੇ ਪੰਜਾਬ ਦੀ ਨੁਹਾਰ ਬਦਲੀ ਜਾ ਰਹੀ ਹੈ, ਪੰਜਾਬ ਨੂੰ ਚਮਕਦਾ ਪੰਜਾਬ, ਰੰਗਲਾ ਪੰਜਾਬ ਬਣਾਇਆ ਜਾ ਰਿਹਾ ਹੈ, ਪਰ ਇਸ ਰੰਗਲੇ ਪੰਜਾਬ ਦੇ ਪਿੱਛੇ ਦੀ ਹਕੀਕਤ ਕੀ ਹੈ, ਉਹ ਲਗਾਤਾਰ ਵੱਖ-ਵੱਖ ਮਸਲਿਆਂ ਤੇ ਬਿਆਨ ਹੁੰਦੀ ਰਹਿੰਦੀ ਹੈ। ਅੱਜ ਮੈਂ ਗੱਲ ਕਰੂੰਗਾ ਮੋਹਾਲੀ ਸ਼ਹਿਰ ਦੀ। ਮੋਹਾਲੀ ਸ਼ਹਿਰ ਨੂੰ ਲੈ ਕੇ ਅੱਜ ਇੱਕ ਲੰਬੀ ਚਰਚਾ ਛਿੜ ਗਈ ਹੈ, ਜਾਂ ਕਹਿ ਲਓ ਕਿ ਮੋਹਾਲੀ ਸ਼ਹਿਰ ਦੀਆਂ ਸੜਕਾਂ ਨੂੰ ਲੈ ਕੇ ਸਰਕਾਰ ਬੜੀ ਫਿਕਰਮੰਦ ਹੋ ਗਈ ਹੈ। ਹੋਣਾ ਬਣਦਾ ਵੀ ਹੈ ਵੀ ਪੰਜਾਬ ਦਾ ਸਭ ਤੋਂ ਵੱਡਾ ਤੇ ਸਭ ਤੋਂ ਹਾਈਟੈਕ ਸ਼ਹਿਰ ਹੈ। ਵੱਡਾ ਨਾ ਕਹੀਏ, ਹਾਈਟੈਕ ਤੇ ਕਹਿ ਸਕਦੇ ਹਾਂ ਕਿ ਬਈ ਰਾਜਧਾਨੀ ਦੇ ਨਾਲ ਲੱਗਦਾ ਔਰ ਸਭ ਤੋਂ ਹਾਈਟੈਕ ਸ਼ਹਿਰ ਹੈ। ਸੋ ਫਿਕਰ ਹੋਣਾ ਲਾਜ਼ਮੀ ਵੀ ਹੈ, ਪਰ ਫਿਕਰ ਦੇ ਨਾਲ ਨਾਲ ਨਾ ਜ਼ਿਕਰ ਵੀ ਹੋ ਰਿਹਾ। ਅੱਜ ਮੈਂ ਉਹਦੀ ਚਰਚਾ ਕਰੂੰਗਾ, ਬੜਾ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਹਾਲਾਂਕਿ ਇਹ ਜਾਣਕਾਰੀ ਦਸ ਬਾਰਾਂ ਦਿਨ ਤੋਂ ਸੀਗੀ, ਪਰ ਕਿਉਂਕਿ ਜੋ ਉਸ ਮਸਲੇ ਨਾਲ ਸੰਬੰਧਿਤ ਲੋਕ ਨੇ ਉਹਨਾਂ ਨਾਲ ਮੇਰਾ ਲਗਾਤਾਰ ਰਾਬਤਾ ਹੋ ਰਿਹਾ ਸੀ, ਪਰ ਮੈਨੂੰ ਐਸੀ ਇੱਕ ਵਾਰੀ ਸਰਕਾਰ ਪਹਿਲਾਂ ਰਿਐਕਟ ਕਰ ਲੇ। ਸੋ ਅੱਜ ਇੱਕ ਮੰਤਰੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਮੰਤਰੀ ਸਾਹਿਬ ਕੋਲ ਜ਼ਿੰਮੇਵਾਰੀ ਹੈ ਸ਼ਹਿਰਾਂ ਨੂੰ ਸਾਫ਼ ਸੁਥਰਾ ਬਣਾਉਣ ਦੀ। ਪੰਜਾਬ ਦੇ ਸ਼ਹਿਰ ਜਿਹੜੇ ਨੇ ਨੋਟ ਸਾਫ਼ ਸੁਥਰਾ, urban development ਉਹਨਾਂ ਕੋਲ ਹੈ। ਮੁੰਡੀਆਂ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਜੀ ਅਸੀਂ ਮੋਹਾਲੀ ਤੇ ਬਹੁਤ ਫੋਕਸ ਕਰ ਰਹੇ ਹਾਂ, ਅੱਸੀ ਕਿਲੋਮੀਟਰ ਦੀਆਂ ਸੜਕਾਂ ਦੀ ਮੇਨਟੇਨੈਂਸ ਦਾ ਠੇਕਾ ਅਸੀਂ ਦੇ ਦਿੱਤਾ। ਹੁਣ ਦੇਖਿਓ ਛੇ ਮਹੀਨਿਆਂ ਤੱਕ ਸੜਕਾਂ ਕਿੱਦਾਂ ਦੀਆਂ ਬਣਾ ਦਿਆਂਗੇ, ਵਰਲਡ ਕਲਾਸ ਸੜਕਾਂ ਹੋਣਗੀਆਂ। ਉਹਦੇ ਤੇ ਇਦਾਂ ਹੋਏਗਾ, ਇੱਕ ਕੰਪਨੀ ਜਿਹੜਾ ਦਸ ਸਾਲ ਤੱਕ ਉਹਨੂੰ ਮੇਨਟੇਨ ਕਰੇਗੀ, ਸਰਕਾਰ ਨੇ ਕੁਝ ਨਹੀਂ ਦੇਣਾ। ਔਰ ਇੱਕ ਸਭ ਤੋਂ ਵੱਡੀ ਗੱਲ ਉਹਨਾਂ ਨੇ ਕਹੀ ਕਿ ਪਹਿਲਾਂ ਠੇਕੇਦਾਰ ਪੈਸੇ ਲੈ ਲੈਂਦੇ ਸੀ, ਕੰਮ ਨਹੀਂ ਕਰਦੇ ਸੀ, ਪਰ ਐਤਕੀ ਅਸੀਂ ਫਾਰਮੂਲਾ ਹੀ ਹੋਰ ਬਣਾਤਾ। ਅਸੀਂ ਤੀਹ ਪਰਸੈਂਟ ਜਾਂ ਚਾਲੀ ਪਰਸੈਂਟ ਸ਼ਾਇਦ ਹੈ, ਉਹ ਮੈਂ ਤੁਹਾਨੂੰ ਦੱਸ ਦੇਣਾ ਕਿੰਨਾ, ਕਿ ਉਹ ਪਹਿਲੇ ਦੇਣਾ ਸੀ, ਬਾਕੀ ਜਦੋਂ ਜਦੋਂ ਕੰਮ ਬਣੇਗਾ, ਜਦੋਂ ਜਦੋਂ ਕੰਮ ਹੋਏਗਾ, ਉੱਦਾਂ ਉੱਦਾਂ ਦੇਣਾ, ਤਾਂ ਜੋ ਠੇਕੇਦਾਰ ਭੱਜ ਨਹੀਂ ਸਕਦੇ। ਇਹ ਕਿਹਾ, ਪਰ ਇਹ ਕਹਿਣਾ ਕਿਉਂ ਪਿਆ? ਉਹ ਜੋ ਮੰਤਰੀ ਸਾਹਿਬ ਨੇ ਪੂਰਾ ਪੇਪਰ ਲਿਖ ਕੇ ਉਹਨਾਂ ਨੂੰ ਮਿਲਿਆ, ਤੁਸੀਂ ਧਿਆਨ ਨਾਲ ਸੁਣਿਓ, ਲਿਖ ਕੇ ਉਹਨਾਂ ਨੂੰ ਮਿਲਿਆ, ਉਹਨਾਂ ਨੇ ਸਾਰਾ ਪੜ੍ਹਤਾ, ਪਰ ਉਹਦੇ ਪਿੱਛੇ ਦੀ ਕਹਾਣੀ ਕਿਉਂ ਹੈ, ਕਿਉਂ ਲਿਖ ਕੇ ਦਿੱਤਾ ਗਿਆ, ਕਿਉਂ ਅੱਜ ਪੜ੍ਹਾਇਆ ਗਿਆ, ਕਿਉਂ ਦੋ ਦਿਨ ਬਾਅਦ ਉਹ ਟੈਂਡਰ ਦੇ ਵਿੱਚ, ਕਹਾਣੀ ਕੀ ਹੈ, ਸਮਝਾਉਂਗਾ। ਪਹਿਲਾਂ ਬਿਆਨ ਸੁਣ ਲਓ।
ਬਹੁਤ ਵੱਡੀ ਖੁਸ਼ਖਬਰੀ ਜੋ ਮੋਹਾਲੀ ਵਾਸੀਆਂ ਦੇ ਲਈ, ਉਹਦੇ ਲਈ ਜੇ ਪੀਸੀ ਰੱਖੀ ਗਈ ਹੈ, ਤਾਂ ਜੋ ਮੋਹਾਲੀ ਵਾਸੀ, ਪੂਰਾ ਪੰਜਾਬ ਜਿਹੜੀ ਇਹ ਅਸੀਂ ਪੀਸੀ ਕਰ ਰਹੇ ਹਾਂ, ਇਹਦੇ ਉੱਤੇ ਸੁਣ ਕੇ ਜਿਹੜੀ ਹੈ ਖੁਸ਼ੀ ਹੈ ਉਹ ਜ਼ਰੂਰ ਹੋਵੇਗੀ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ ਲੋਕਾਂ ਨੂੰ ਬਿਹਤਰ ਜਿਹੜੀਆਂ ਸੜਕੀ ਨੈਟਵਰਕ ਦੇਣ ਦਾ ਜਿਹੜਾ ਲਗਾਤਾਰ ਯਤਨ ਕੀਤੇ ਜਾ ਰਹੇ ਸਾਰੇ ਪਾਸੇ। ਇਸ ਦਿਸ਼ਾ ਵਿੱਚ ਪੰਜਾਬ ਸਰਕਾਰ ਵੱਲੋਂ ਜਿੱਥੇ ਪੰਜਾਬ ਦੇ ਮੁੱਖ ਮਾਰਗਾਂ ਅਤੇ ਪੇਂਡੂ ਸੜਕਾਂ ਦਾ ਨਵੀਂਕਰਨ ਕਰਵਾਇਆ ਜਾ ਰਿਹਾ, ਉੱਥੇ ਪੰਜਾਬ ਦੇ ਸਭ ਤੋਂ ਵੱਡੇ ਸ਼ਹਿਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀਆਂ ਸੜਕਾਂ ਦੇ ਨਵੀਂਕਰਨ ਦਾ ਕਾਰਜ ਜਿਹੜਾ ਆਰੰਭਿਆ ਜਾ ਰਿਹਾ।
ਜਿਹਦੇ ਵਿੱਚ ਮਾਨ ਸਰਕਾਰ ਵੱਲੋਂ ਐਸ ਏ ਐਸ ਨਗਰ ਮੋਹਾਲੀ ਨੂੰ ਵਿਸ਼ਵ ਪੱਧਰੀ ਬਣਾਉਣ ਲਈ ਵੱਡੇ ਪੱਧਰ ਤੇ ਵਿਕਾਸ ਕਾਰਜ ਸ਼ੁਰੂ ਕੀਤੇ ਜਾ ਰਹੇ। ਐਸ ਏ ਐਸ ਨਗਰ ਦੇ ਮਾਸਟਰ ਪਲਾਨ ਦੀ ਤਰਜ਼ ਤੇ ਸ਼ਹਿਰ ਦੀ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਲਈ ਨੈਕਸਟ ਜਨਰੇਸ਼ਨ ਪ੍ਰੋਗਰਾਮ ਉਲੀਕਿਆ ਗਿਆ ਹੈ। ਇਸ ਪ੍ਰੋਜੈਕਟ ਤਹਿਤ ਮੋਹਾਲੀ ਸ਼ਹਿਰ ਦੀਆਂ ਗਮਾਡਾ ਅਤੇ ਨਗਰ ਨਿਗਮ ਅਧੀਨ ਪੈਂਦੀਆਂ ਪ੍ਰਮੁੱਖ ਸੜਕਾਂ ਅਤੇ ਜੰਕਸ਼ਨਾਂ, ਚੌਂਕਾਂ ਦੇ ਸੁਧਾਰ ਲਈ ਕੰਮ ਜੰਗੀ ਪੱਧਰ ਤੇ ਕੀਤੇ ਜਾਣਗੇ। ਇਹਨਾਂ
ਸੋ ਮੰਤਰੀ ਸਾਹਿਬ ਨੂੰ ਤੁਸੀਂ ਸੁਣ ਲਿਆ, ਮੰਤਰੀ ਸਾਹਿਬ ਆਪਣੀ ਜਗ੍ਹਾ ਠੀਕ ਨੇ, ਕਿਉਂਕਿ ਉਹਨਾਂ ਨੂੰ ਜੋ ਦਿੱਤਾ ਗਿਆ ਅਗਲਿਆਂ ਨੇ ਭਰਤਾ। ਇਹੋ ਹੀ ਮੰਤਰੀ ਸਾਹਿਬ ਨੇ ਜਿਹੜੇ ਤੁਹਾਨੂੰ ਯਾਦ ਹੋਣਾ ਪੂਲਿੰਗ ਦੇ ਫਾਇਦੇ ਵੀ ਤੁਹਾਨੂੰ ਦੱਸ ਰਹੇ ਸੀ, ਲੈਂਡ ਪੂਲਿੰਗ ਕਿੱਦਾਂ, ਉਦੋਂ ਮੰਤਰੀ ਮੁੱਖ ਮੰਤਰੀ ਸਾਹਿਬ ਨਾਲ ਬੈਠੇ ਸੀ, ਫਿਰ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਸਮਝ ਆਇਆ ਸੀ, ਫਿਰ ਇਹਨਾਂ ਨੂੰ ਨਹੀਂ ਸਮਝ ਆਇਆ ਸੀ, ਫਿਰ ਅਫਸਰ ਸਾਹਿਬ ਨੇ ਦੱਸਿਆ ਸੀ, ਯਾਦ ਹੈ? ਹੁਣ ਇਹ ਵੀ ਲਿਖ ਕੇ ਹੀ ਆਇਆ। ਇਹ ਕਿਉਂ ਆਇਆ? ਦਰਅਸਲ ਨਾ ਇੱਕ ਲੰਬਾ ਵਿਵਾਦ ਪਿਛਲੇ ਕਈ ਦਿਨਾਂ ਤੋਂ ਮੋਹਾਲੀ ਚੱਲ ਰਿਹਾ ਕਿ ਮੋਹਾਲੀ ਦੀਆਂ ਸੜਕਾਂ ਦਾ ਹੀ ਮੇਨਟੇਨੈਂਸ ਦਾ ਠੇਕਾ ਜਿਹੜਾ ਸੀ ਉਹ ਵੱਖ-ਵੱਖ ਠੇਕੇਦਾਰ ਲੈਂਦੇ ਹੁੰਦੇ ਸੀ। ਸਪੋਜ਼ ਚਾਰ ਪੰਜ ਕਿਲੋਮੀਟਰ ਦਾ ਠੇਕਾ ਕਿਸੇ ਇੱਕ ਕੋਲ ਚਲਾ ਗਿਆ, ਚਾਰ ਪੰਜ ਦਾ ਇੱਕ ਕਿਸੇ ਕੋਲ ਚਲਾ ਗਿਆ, ਪਰ ਹੋਇਆ ਕੀ ਹੈ ਕਿ ਸਾਰਾ ਹੀ ਠੇਕਾ ਲਗਭਗ ਅੱਠ ਸੌ ਕਰੋੜ ਦੇ ਆਸ-ਪਾਸ ਦਾ ਜਾਂ ਹਜ਼ਾਰ ਕਰੋੜ, ਅੱਠ ਸੌ ਤੋਂ ਹਜ਼ਾਰ ਕਰੋੜ ਦੇ ਆਸ-ਪਾਸ ਦਾ ਹੈ, ਸੱਤ ਸੌ ਤਿਰਾਸੀ ਕਰੋੜ ਦਾ, ਉਹ ਇੱਕੋ ਠੇਕੇਦਾਰ ਨੂੰ ਦੇ ਦਿੱਤਾ। ਇਹ ਰੌਲਾ ਕਈ ਦਿਨਾਂ ਤੋਂ ਪੈ ਰਿਹਾ ਸੀ, ਪ੍ਰੋਟੈਸਟ ਹੋ ਰਹੇ ਸੀ ਲਗਾਤਾਰ। ਉਹ ਜਿਹੜੇ ਹੋਰ ਛੋਟੇ ਠੇਕੇਦਾਰ ਸੀ ਉਹ ਕਹਿ ਰਹੇ ਸੀ ਕਿ ਤੁਸੀਂ ਧੱਕਾ ਕਰ ਰਹੇ ਹੋ। ਹੁਣ ਇਹ ਨਹੀਂ ਪਤਾ ਕਿ ਠੇਕੇਦਾਰ ਕਿਹਦਾ ਚਹੇਤਾ ਹੈ, ਇਹ ਠੇਕੇਦਾਰ ਕੀ ਦਿੱਲੀ ਤੋਂ ਹੀ ਹੈ, ਪਤਾ ਨਹੀਂ ਮੈਨੂੰ। ਤੁਸੀਂ ਮੈਂ ਜਾਣਕਾਰੀ ਹਾਸਲ ਕਰ ਰਿਹਾ, ਸਰਕਾਰ ਦੇ ਦੇ। ਸਰਕਾਰ ਨੇ ਅੱਜ ਠੇਕੇ ਦੀ ਤੇ ਜਾਣਕਾਰੀ ਦੇਤੀ ਕਿ ਅਸੀਂ ਕਰਨ ਜਾ ਰਹੇ ਹਾਂ, ਠੇਕੇਦਾਰ ਦੀ ਵੀ ਦੇ ਦੇ, ਨਹੀਂ ਤੇ ਮੈਂ ਤੇ ਦੇ ਦੇਣੀ ਹੈ ਥੋੜੇ ਦਿਨਾਂ ਤੱਕ, ਉਹ ਚਿੰਤਾ ਨਾ ਕਰਿਓ ਤੁਸੀਂ। ਖੁੱਲਾ ਖੇਲ ਪਰ ਰੁਕਾਬਾਦੀ ਟਾਈਪ ਆਪਣਾ ਤੇ ਖਟਾਕ ਆਊਗੀ ਰਿਪੋਰਟ ਤੁਹਾਡੇ ਕੋਲ, ਸਰਕਾਰ ਜੀ ਆਊਗੀ। ਹੁਣ ਕਹਾਣੀ ਕੀ ਹੈ? ਇਹ ਠੇਕਾ ਇੱਕੋ ਕੰਪਨੀ ਨੂੰ ਦੇ ਦਿੱਤਾ। ਅੱਸੀ ਕਿਲੋਮੀਟਰ ਦੀ ਸੜਕ ਜਿਹੜੇ ਮੰਤਰੀ ਸਾਹਿਬ ਕਹਿ ਰਹੇ ਨਾ, ਅੱਸੀ ਨਹੀਂ ਹੈ ਦਰਅਸਲ, ਉਹ ਤਿਰਾਸੀ ਕਿਲੋਮੀਟਰ ਹੈ। ਮੈਂ ਫਿਗਰ ਦੇ ਦਿੰਦਾ, ਤਿਰਾਸੀ ਕਿਲੋਮੀਟਰ ਦੀ ਸੜਕਾਂ ਦੀ ਸਾਂਭ ਸੰਭਾਲ ਸਾਂਭ ਸੰਭਾਲ ਤੇ ਅਪਗ੍ਰੇਡੇਸ਼ਨ, ਜਿਹਦੇ ਦਸ ਸਾਲ ਦਾ ਮੇਨਟੇਨੈਂਸ ਹੁੰਦਾ, ਕੋਈ ਵੀ ਕੰਪਨੀ ਕਰੇ ਅੱਜ ਕੱਲ੍ਹ ਸਾਰਿਆਂ ਦਾ ਹੁੰਦਾ ਮੇਨਟੇਨ ਕਰਨ ਲਈ, ਤੇ ਕੋਈ ਨਵੀਆਂ ਨਹੀਂ ਬਣਨੀਆਂ, ਜੋ ਪਹਿਲਾਂ ਹੀ ਬਣੀਆਂ ਹੋਈਆਂ ਨੇ ਉਹਦੇ ਪੈਚ ਵਰਕ, ਉਹਦਾ ਸੁੰਦਰੀਕਰਨ, ਉਹ ਸਾਰਾ ਕੁਝ ਕਰਨਾ। ਇੱਕ ਕਿਲੋਮੀਟਰ ਦੇ ਕਿੰਨੇ? ਦਸ ਕਰੋੜ ਰੁਪਏ। ਛੋਟੇ ਠੇਕੇਦਾਰ ਇਸ ਨੂੰ ਲੈ ਕੇ ਕਈ ਦਿਨਾਂ ਤੋਂ ਰੌਲਾ ਪਾ ਰਿਹਾ ਕਿ ਤੁਸੀਂ ਇੱਕੋ ਕੰਪਨੀ ਨੂੰ, ਇਹ ਠੀਕ ਉਸੇ ਤਰ੍ਹਾਂ ਦਾ ਮਾਮਲਾ ਤੁਹਾਨੂੰ ਪਿੱਛੇ ਕੁਝ ਯਾਦ ਆਇਆ ਹੋਣਾ, ਪੇਂਡੂ ਸੜਕਾਂ ਨੂੰ ਲੈ ਕੇ ਵੀ ਕੁਝ ਸੀਗਾ ਔਰ ਹੋਰ ਵੀ ਕਈ ਟੈਂਡਰਾਂ ਨੂੰ ਲੈ ਕੇ ਸੀ ਕਿ ਛੋਟੇ ਛੋਟੇ ਠੇਕੇਦਾਰ ਪੰਜਾਬ 'ਚ ਖਤਮ ਕਰਕੇ ਵੱਡੇ ਕਰਤੇ। ਇਹ ਪਤਾ ਕਿਵੇਂ ਕੀਤੇ? ਸ਼ੁਰੂਆਤ 'ਚ ਚੱਲ ਜਾ, ਇਹ ਬਿਲਕੁਲ ਪੰਜਾਬ ਦੀ ਲਿਕਰ ਪਾਲਿਸੀ ਔਰ ਦਿੱਲੀ ਦੀ ਲਿਕਰ ਪਾਲਿਸੀ ਦੀ ਤਰ੍ਹਾਂ ਹੈ, ਕਲਸਟਰ ਵੱਡੇ ਕਰਤੇ, ਛੋਟੇ ਠੇਕੇਦਾਰ ਗਾਇਬ।
ਜਾਂ ਤੇ ਸਾਡੇ ਨਾਲ ਆ ਕੇ ਕੰਮ ਕਰ ਲਓ, ਨਹੀਂ ਤੇ ਚਲੋ। ਸੋ ਇਹਨੂੰ ਲੈ ਕੇ ਰੌਲਾ ਕਈ ਦਿਨਾਂ ਤੋਂ ਪੈ ਰਿਹਾ ਸੀ, ਅੱਜ ਸਫਾਈ ਦਿੱਤੀ ਗਈ ਇੱਕ ਤਰੀਕੇ ਨਾਲ। ਹੁਣ ਹੈ ਕਿ ਦਸ ਕਰੋੜ ਦਾ ਖਰਚਾ ਇੱਕ ਕਿਲੋਮੀਟਰ ਦਾ ਲਗਭਗ ਤੈਅ ਹੋਣਾ, ਸੱਤ ਸੌ ਤਿਰਾਸੀ ਕਰੋੜ ਰੁਪਏ ਦੀ ਇਹਦੀ ਲਾਗਤ ਆਲਮੋਸਟ ਦੱਸੀ ਜਾ ਰਹੀ ਹੈ। ਗਮਾਡਾ ਨੇ ਕਰਨਾ ਹੈ। ਇਹਦੇ ਤਹਿਤ upgradation, resurfacing, drainage improvement, beautification ਔਰ ਜੋ ਆਪਾਂ A M T annual maintenance ਕਹਿ ਦਿੰਦੇ ਆ ਨਾ, A M C, ਉਹ ਦਸ ਸਾਲ ਤੱਕ ਦਾ ਠੇਕਾ ਇਹਨਾਂ ਦਾ ਕਿ ਵੀ ਇਹਨਾਂ ਨੇ ਰਿਪੇਅਰ ਕਰਨੀ ਅਗਲੇ ਦਸ ਸਾਲ ਤੱਕ। ਖੈਰ, ਹੁਣ ਉਹ ਜਿਹੜੀ ਗੱਲ ਕਹਿ ਰਹੇ ਸੀ ਮੈਂ ਹੁਣ ਉਹਦੇ ਧਿਆਨ ਨਾਲ, ਜਿਹੜੇ ਮੰਤਰੀ ਸਾਹਿਬ ਨੇ ਕਿਹਾ ਨਾ ਕਿ ਵੀ ਠੇਕੇਦਾਰ ਭੱਜ ਜਾਂਦੇ ਸੀ ਜਾਂ ਵੀ ਪੈਸੇ ਲੈ ਕੇ ਨਹੀਂ ਆਉਂਦੇ ਸੀ। ਪਹਿਲਾਂ ਜੇ ਦਸ ਠੇਕੇਦਾਰਾਂ ਕੋਲ ਅੱਠ ਅੱਠ ਕਿਲੋਮੀਟਰ ਦਾ ਸਪੋਜ਼ ਕਰੋ ਠੇਕਾ ਆਇਆ, ਵੀਹ ਕੋਲ ਹੈ, ਉਹਨਾਂ ਨੇ ਜੋ ਪੈਸਾ ਲੈਣਾ ਕਾਰਪੋਰੇਸ਼ਨ ਤੋਂ ਜਾਂ ਗਮਾਡਾ ਤੋਂ ਉਹਦੇ ਹਿਸਾਬ ਨਾਲ ਬਣਾ ਦੇਣੀ ਆ, ਪਰ ਉਹਨਾਂ ਨੂੰ ਪੈਸੇ ਦੀ ਲੋੜ ਹੁੰਦੀ ਸੀ। ਹੁਣ ਜਨਾਬ ਜੇ ਅੱਠ ਸੌ ਕਰੋੜ ਦਾ ਠੇਕਾ, ਨੌ ਸੌ ਕਰੋੜ ਦਾ ਇੱਕੋ ਬੰਦੇ ਨੂੰ ਮਿਲ ਜੇ ਤਾਂ ਉਹਨੂੰ ਤੁਸੀਂ ਤੀਹ ਪਰਸੈਂਟ ਵੀ ਦੇ ਦਿਓ ਸ਼ੁਰੂਆਤ 'ਚ। ਮੈਂ ਇਹਨੂੰ ਦੱਸ ਦੇਣਾ ਕਿੰਨੇ ਪਰਸੈਂਟ ਦੇ ਰਹੇ, ਉਹ ਵੀ ਤੁਹਾਨੂੰ ਦੱਸ ਦੇਣਾ। ਇਹ ਬੇਸਿਕਲੀ ਹੈ ਕੀ ਕਿ ਇਹਨਾਂ ਨੇ ਤਿੰਨ ਫੇਜ਼ ਦੇ ਵਿੱਚ ਇਹ ਸੜਕ ਬਣਾਉਣੀ ਹੈ, ਠੀਕ ਹੈ, ਤਿਰਾਸੀ ਕਿਲੋਮੀਟਰ ਦੀ ਦਸ ਸਾਲਾਂ ਲਈ ਪ੍ਰਾਈਵੇਟ ਕੰਪਨੀ ਨੂੰ ਦੇਣੀ ਹੈ। ਔਰ ਇਹਦੇ 'ਚ ਜੋ ਤੁਹਾਡਾ ਠੇਕਾ ਹੈ ਉਹ ਸ਼ੁਰੂਆਤ 'ਚ ਜਿਹੜਾ ਉਹ ਮੰਤਰੀ ਸਾਹਿਬ ਨੇ ਆਪ ਹੀ ਦੱਸਿਆ ਕਿ ਜੀ ਤੀਹ ਪਰਸੈਂਟ ਅਸੀਂ ਦੇਣਾ, ਬਾਕੀ ਕਿਸ਼ਤਾਂ ਜਾਣਾ। ਹੁਣ ਜੇ ਅੱਠ ਸੌ ਕਰੋੜ ਦਾ ਠੇਕਾ ਹੈ ਤੇ ਢਾਈ ਸੌ ਕਰੋੜ ਤਾਂ ਪਹਿਲਾਂ ਹੀ ਚਲਾ ਗਿਆ ਅਗਲੇ ਕੋਲ, ਤੇ ਉਹ ਸਾਜ਼ੋ ਸਾਮਾਨ ਸਾਧਨ ਖਰੀਦਣ ਲਈ ਆ ਗਿਆ ਜੇ ਇੱਕੋ ਕੋਲ ਹੈ, ਉਹ ਕੋਈ ਨਵੀਂ ਗੱਲ ਨਹੀਂ ਹੈ। ਹਾਂ, ਕਵਰ ਅਪ ਆਪਰੇਸ਼ਨ ਚੰਗਾ ਸੀ ਹੈ, ਪਰ ਜੋ ਮੇਰੇ ਕੋਲ ਜਾਣਕਾਰੀ ਹੈ ਕਿ ਇਸ ਮਸਲੇ ਨੂੰ ਲੈ ਕੇ ਹੁਣ ਠੇਕੇਦਾਰ ਇਕੱਠੇ ਹੋ ਕੇ ਸੜਕਾਂ ਵੀ ਜਾਮ ਕਰਨਗੇ, ਸਵਾਲ ਵੀ ਲਗਾਤਾਰ ਸਰਕਾਰ ਨੂੰ ਕਰ ਰਹੇ, ਪਰ ਸਵਾਲ ਸਭ ਤੋਂ ਵੱਡਾ ਪਤਾ ਕੀ ਹੈ? ਕਹਿੰਦੇ ਛੋਟੇ ਸਾਰੇ ਚਲੇ ਗਏ, ਪੰਜਾਬ 'ਚ ਰੋਜ਼ਗਾਰ ਬਹੁਤ ਆ ਰਿਹਾ, ਵੱਡੇ ਆ ਗਏ। ਹੁਣ ਵੱਡੇ ਦੇਖੋ ਸ਼ਰਾਬ ਨੀਤੀ 'ਚ ਵੀ ਆਏ, ਹੋਰ ਵੱਡੇ ਟੈਂਡਰਾਂ 'ਚ ਵੀ ਆਏ ਹੈ, ਸਾਰਿਆਂ ਦੀ ਜਾਣਕਾਰੀ ਹੈ। ਪਰ ਇਹ ਕਿ ਹੁਣ ਸੜਕਾਂ ਦੇ ਮਾਮਲੇ ਤੇ ਸਰਕਾਰ ਘਿਰੀ ਹੋਈ ਸੀ ਔਰ ਉਹਨੇ ਕਵਰ ਅਪ ਆਪਰੇਸ਼ਨ ਜਿਹੜਾ ਉਹ ਇਸ ਪ੍ਰੈਸ ਕਾਨਫਰੰਸ ਰਾਹੀਂ ਕਿਤੇ ਨਾ ਕਿਤੇ ਕਰਨ ਦੀ ਕੋਸ਼ਿਸ਼ ਹੋਈ ਹੈ। ਪਰ ਮੈਨੂੰ ਲੱਗਦਾ ਕਿ ਮਸਲਾ ਹੋਰ ਦਿਨਾਂ 'ਚ ਹੋਰ ਮਸਲੇ ਇਹਦੇ 'ਚ ਹੋਰ ਪਰਤਾਂ ਇਹਦੀਆਂ ਖੁੱਲਣਗੀਆਂ, ਖੁੱਲ ਸਕਦੀਆਂ ਨਹੀਂ ਕਹੂੰਗਾ ਮੈਂ, ਖੁੱਲਣਗੀਆਂ, ਇੰਤਜ਼ਾਰ ਕਰੋ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।